ਆਗਰੇ ਵਿੱਚ ਹੋਏ ਇੱਕ ਕਤਲਕਾਂਡ ਬਾਰੇ ਕੀ ਤੁਹਾਨੂੰ ਪਤਾ ਹੈ, ਜਿਸ ਨੇ ਸਾਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ? ਸ਼ੁਰੂ ਵਿੱਚ ਲੋਕ ਕਾਤਲ ਨੂੰ ਬਚਾਉਂਦੇ ਰਹੇ, ਪਰ ਜਦੋਂ ਹੌਲੀ-ਹੌਲੀ ਸੱਚਾਈ ਬਾਹਰ ਆਈ ਤਾਂ ਸਭ ਦੇ ਹੋਸ਼ ਉੱਡ ਗਏ। ਇਸ ਘਟਨਾ ਦੇ ਦੌਰਾਨ ਹਰ ਰੋਜ਼ ਕੋਈ ਨਾ ਕੋਈ ਨਵਾਂ ਖੁਲਾਸਾ ਹੁੰਦਾ ਸੀ, ਜਿਸ ਦੀ ਕਿਸੇ ਨੂੰ ਵੀ ਉਮੀਦ ਨਹੀਂ ਸੀ। ਅੱਜ ਅਸੀਂ ਰਿਤਿਕਾ ਸਿੰਘ ਮਾਮਲੇ ਬਾਰੇ ਗੱਲ ਕਰਨ ਜਾ ਰਹੇ ਹਾਂ। ਇਹ ਕਹਾਣੀ ਉੱਤਰ ਪ੍ਰਦੇਸ਼ ਦੇ ਗੇਟਵੇ ਕਹੇ ਜਾਣ ਵਾਲੇ ਸ਼ਹਿਰ ਗਾਜ਼ੀਆਬਾਦ ਤੋਂ ਸ਼ੁਰੂ ਹੁੰਦੀ ਹੈ। ਇਹ ਦਿੱਲੀ ਨਾਲ ਲੱਗਦਾ ਹੈ ਤੇ ਭਾਰਤ ਦੇ ਪ੍ਰਸਿੱਧ ਇੰਜਨ ਇੰਡਸਟਰੀ ਕੇਂਦਰਾਂ ਵਿੱਚੋਂ ਇੱਕ ਹੈ। ਗਾਜ਼ੀਆਬਾਦ ਵਿੱਚ ਇੱਕ ਕੁੜੀ ਰਹਿੰਦੀ ਸੀ, ਰਿਤਿਕਾ ਸਿੰਘ। ਉਸਦੀ ਉਮਰ 20 ਤੋਂ 21 ਸਾਲ ਦੀ ਹੋਵੇਗੀ। ਉਸਨੇ ਆਪਣੀ ਸਾਰੀ ਪੜ੍ਹਾਈ ਇੱਥੋਂ ਦੇ ਕਨਵੈਂਟ ਸਕੂਲ ਤੋਂ ਕੀਤੀ ਸੀ। ਕਾਫੀ ਹੁਸ਼ਿਆਰ ਕੁੜੀ ਸੀ, ਅੰਗਰੇਜ਼ੀ ਮੀਡੀਅਮ ਵਿੱਚ ਪੜ੍ਹੀ ਸੀ। ਉਸਦੇ ਪਰਿਵਾਰ ਵਿੱਚ ਮਾਤਾ-ਪਿਤਾ ਅਤੇ ਇੱਕ ਛੋਟਾ ਭਰਾ ਸੀ। ਪਹਿਲਾਂ ਇਹ ਲੋਕ ਉੱਤਰ ਪ੍ਰਦੇਸ਼ ਦੇ ਇੱਕ ਛੋਟੇ ਪਿੰਡ ਵਿੱਚ ਰਹਿੰਦੇ ਸਨ। ਫਿਰ ਉਸਦੇ ਪਿਤਾ ਕੰਮ ਦੀ ਤਲਾਸ਼ ਵਿੱਚ ਗਾਜ਼ੀਆਬਾਦ ਆ ਗਏ। ਜਦੋਂ ਉਹਨਾਂ ਨੂੰ ਵਧੀਆ ਕੰਮ ਮਿਲ ਗਿਆ ਤਾਂ ਉਹ ਆਪਣੇ ਪਰਿਵਾਰ ਨੂੰ ਵੀ ਇੱਥੇ ਲੈ ਆਏ। ਕੁਝ ਦਿਨਾਂ ਬਾਅਦ ਉਹ ਨੋਇਡਾ ਵਿੱਚ ਜੁੱਤੀਆਂ ਦਾ ਵਪਾਰ ਕਰਨ ਲੱਗ ਪਏ ਅਤੇ ਉਹਨਾਂ ਦਾ ਕੰਮ ਹੌਲੀ-ਹੌਲੀ ਚੰਗਾ ਚੱਲਣ ਲੱਗ ਪਿਆ। ਜਿਵੇਂ ਕਿ ਮਿਡਲ ਕਲਾਸ ਪਰਿਵਾਰਾਂ ਵਿੱਚ ਹੁੰਦਾ ਹੈ, ਗਰਮੀਆਂ ਦੀਆਂ ਛੁੱਟੀਆਂ ਜਾਂ ਹੋਰ ਕਦੇ ਜ਼ਿਆਦਾ ਦਿਨਾਂ ਦੀਆਂ ਛੁੱਟੀਆਂ ਹੋਣ ਉੱਤੇ ਮਾਂ ਆਪਣੇ ਬੱਚਿਆਂ ਨੂੰ ਲੈ ਕੇ ਨਾਨਕੇ ਜਾਂਦੀ ਹੈ। ਲਗਭਗ ਹਰ ਘਰ ਵਿੱਚ ਹੁੰਦਾ ਹੈ। ਛੁੱਟੀਆਂ ਵਿੱਚ ਨਾਨੀ ਦੇ ਘਰ ਜਾਣਾ ਇੱਕ ਆਮ ਗੱਲ ਹੈ। ਇਸੇ ਤਰ੍ਹਾਂ ਬਚਪਨ ਵਿੱਚ ਰਿਤਿਕਾ ਵੀ ਆਪਣੀ ਮਾਂ ਅਤੇ ਛੋਟੇ ਭਰਾ ਦੇ ਨਾਲ ਨਾਨਕੇ ਜਾਂਦੀ ਸੀ। ਉਸਦਾ ਨਾਨਕੇ ਉੱਤਰ ਪ੍ਰਦੇਸ਼ ਦੇ ਟੰਡੂਲਾ ਨਾਂ ਦੀ ਥਾਂ ਤੇ ਸੀ ਅਤੇ ਰਿਤਿਕਾ ਆਸ-ਪਾਸ ਦੇ ਲੋਕਾਂ ਨਾਲ ਮਿਲਦੀ ਸੀ ਅਤੇ ਬੱਚਿਆਂ ਨਾਲ ਉਹ ਅਤੇ ਉਸਦਾ ਭਰਾ ਖੇਡਦੇ ਸਨ। ਇਸੇ ਗਰਮੀਆਂ ਦੀਆਂ ਛੁੱਟੀਆਂ ਦੇ ਦੌਰਾਨ ਨਾਨਕੇ ਦੇ ਗੁਆਂਢ ਵਿੱਚ ਰਹਿਣ ਵਾਲਾ ਇੱਕ ਮੁੰਡਾ ਆਕਾਸ਼ ਗੌਤਮ ਵੀ ਸੀ। ਰਿਤਿਕਾ ਦੀ ਉਸਦੇ ਪਰਿਵਾਰ ਨਾਲ ਚੰਗੀ ਜਾਣ ਪਹਿਚਾਣ ਸੀ ਅਤੇ ਉਹਨਾਂ ਦੀ ਦੋਸਤੀ ਵੀ ਹੋ ਗਈ। ਛੁੱਟੀਆਂ ਵਿੱਚ ਦੋਵੇਂ ਮਿਲਦੇ ਸਨ ਅਤੇ ਛੁੱਟੀਆਂ ਖਤਮ ਹੋਣ ਤੇ ਰਿਤਿਕਾ ਵਾਪਸ ਗਾਜ਼ੀਆਬਾਦ ਚਲੀ ਜਾਂਦੀ ਸੀ। ਇਹ ਸਿਲਸਿਲਾ ਚੱਲਦਾ ਰਿਹਾ। ਸਮੇਂ ਦੇ ਨਾਲ ਜਦੋਂ ਦੋਵੇਂ ਵੱਡੇ ਅਤੇ ਸਮਝਦਾਰ ਹੋਏ ਤਾਂ ਆਕਾਸ਼ ਨੂੰ ਰਿਤਿਕਾ ਵਿੱਚ ਦਿਲਚਸਪੀ ਹੋਣ ਲੱਗੀ। ਰਿਤਿਕਾ ਦੇਖਣ ਵਿੱਚ ਕਾਫੀ ਸੋਹਣੀ ਸੀ, ਪਰ ਉਹ ਆਕਾਸ਼ ਨੂੰ ਸਿਰਫ ਇੱਕ ਸਧਾਰਨ ਦੋਸਤ ਵਾਂਗ ਟਰੀਟ ਕਰਦੀ ਸੀ। ਅੱਗੇ ਚੱਲ ਕੇ ਆਕਾਸ਼ ਨੂੰ ਰਿਤਿਕਾ ਨਾਲ ਪਿਆਰ ਹੋ ਗਿਆ, ਪਰ ਇਹ ਪਿਆਰ ਕੋਈ ਆਮ ਪਿਆਰ ਨਹੀਂ ਸੀ, ਇਹ ਪਾਗਲਪਨ ਵਾਲਾ ਪਿਆਰ ਸੀ। ਆਕਾਸ਼ ਰਿਤਿਕਾ ਦੇ ਪਿੱਛੇ ਹੀ ਪੈ ਗਿਆ, ਪਰ ਰਿਤਿਕਾ ਉਸ ਉੱਤੇ ਜ਼ਿਆਦਾ ਧਿਆਨ ਨਹੀਂ ਦਿੰਦੀ ਸੀ। ਉਹ ਆਕਾਸ਼ ਦੀਆਂ ਹਰਕਤਾਂ ਨੂੰ ਮਜ਼ਾਕ ਵਿੱਚ ਲੈਂਦੀ ਸੀ। ਇਹ ਕਈ ਸਾਲ ਚੱਲਦਾ ਰਿਹਾ। 2014 ਵਿੱਚ ਆਕਾਸ਼ ਗਾਜ਼ੀਆਬਾਦ ਰਿਤਿਕਾ ਦੇ ਪਿੱਛੇ ਆਉਂਦਾ ਹੈ। ਉਸਦੇ ਮਾਪਿਆਂ ਨੂੰ ਵੀ ਇਹ ਗੱਲ ਪਤਾ ਲੱਗਦੀ ਹੈ ਅਤੇ ਉਹ ਆਕਾਸ਼ ਨੂੰ ਸਮਝਾਉਂਦੇ ਹਨ ਨਾਨਕੇ ਦੇ ਪਰਿਵਾਰ ਜ਼ਰੀਏ ਆਕਾਸ਼ ਦੇ ਪਰਿਵਾਰ ਨੂੰ ਵੀ ਦੱਸਿਆ ਜਾਂਦਾ ਹੈ ਕਿ ਉਹ ਰਿਤਿਕਾ ਨੂੰ ਤੰਗ ਕਰ ਰਿਹਾ ਹੈ, ਪਰ ਆਕਾਸ਼ ਕਿਸੇ ਦੀ ਵੀ ਗੱਲ ਨਹੀਂ ਸੁਣਦਾ। 2014 ਵਿੱਚ ਆਕਾਸ਼ ਰਿਤਿਕਾ ਦਾ ਕਿਡਨੈਪ ਕਰ ਲੈਂਦਾ ਹੈ। ਉਹ ਉਸ ਨੂੰ ਇੱਕ ਸੁੰਨਸਾਨ ਥਾਂ ਤੇ ਲੈ ਜਾਂਦਾ ਹੈ ਅਤੇ ਉਸ ਨੂੰ ਆਪਣੇ ਪਿਆਰ ਬਾਰੇ ਦੱਸਦਾ ਹੈ। ਕਹਿੰਦਾ ਹੈ ਕਿ ਉਹ ਉਸ ਦੇ ਬਿਨਾਂ ਜੀ ਨਹੀਂ ਸਕਦਾ। ਆਕਾਸ਼ ਕਿਸੇ ਤਰ੍ਹਾਂ ਰਿਤਿਕਾ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਹ ਅੱਗੇ ਕਹਿੰਦਾ ਹੈ ਕਿ ਉਸਨੇ ਰੇਲਵੇ ਵਿੱਚ ਪ੍ਰੀਖਿਆ ਦਿੱਤੀ ਹੈ ਅਤੇ ਜਲਦੀ ਉਸਦੀ ਨੌਕਰੀ ਲੱਗਣ ਵਾਲੀ ਹੈ। ਉਹ ਰੇਲਵੇ ਵਿੱਚ ਇੱਕ ਅਫਸਰ ਬਣ ਜਾਵੇਗਾ ਅਤੇ ਉਹਨਾਂ ਦੇ ਭਵਿੱਖ ਵਿੱਚ ਕੋਈ ਮਸਲਾ ਨਹੀਂ ਹੋਵੇਗਾ। ਇੱਧਰ ਜਦੋਂ ਧੀ ਘਰੋਂ ਗਾਇਬ ਰਹੀ ਤਾਂ ਮਾਪਿਆਂ ਨੇ ਪੁਲਿਸ ਸਟੇਸ਼ਨ ਵਿੱਚ ਕਿਡਨੈਪਿੰਗ ਦਾ ਮਾਮਲਾ ਦਰਜ ਕਰਾ ਦਿੱਤਾ ਅਤੇ ਆਕਾਸ਼ ਗੌਤਮ ਨੂੰ ਇਸ ਕਿਡਨੈਪਿੰਗ ਦੇ ਲਈ ਜ਼ਿੰਮੇਵਾਰ ਠਹਿਰਾਇਆ। ਧੀ ਦੇ ਕਿਡਨੈਪ ਹੋਣ ਤੇ 7 ਦਿਨਾਂ ਬਾਅਦ ਆਕਾਸ਼ ਫੜਿਆ ਜਾਂਦਾ ਹੈ। ਰਿਤਿਕਾ ਵੀ ਸਹੀ ਸਲਾਮਤ ਆਪਣੇ ਘਰ ਵਾਪਸ ਆ ਜਾਂਦੀ ਹੈ। ਪਿਛਲੇ 7 ਦਿਨਾਂ ਦੌਰਾਨ ਆਕਾਸ਼ ਰਿਤਿਕਾ ਨੂੰ ਕਨਵਿੰਸ ਕਰਦਾ ਰਿਹਾ, ਉਸ ਨੂੰ ਵਿਆਹ ਲਈ ਮਨਾਉਂਦਾ ਰਿਹਾ, ਪਰ ਘਰ ਆਉਣ ਤੋਂ ਬਾਅਦ ਰਿਤਿਕਾ ਕਿਡਨੈਪਿੰਗ ਦਾ ਕੇਸ ਵਾਪਸ ਲੈ ਲੈਂਦੀ ਹੈ। ਉਸਨੇ ਕਿਹਾ ਕਿ ਆਕਾਸ਼ ਨੇ ਉਸ ਨੂੰ ਕਿਡਨੈਪ ਨਹੀਂ ਕੀਤਾ ਸੀ। ਪਿਛਲੇ 7 ਦਿਨਾਂ ਵਿੱਚ ਰਿਤਿਕਾ ਨੂੰ ਵੀ ਪਾਗਲਾਂ ਦੀ ਤਰ੍ਹਾਂ ਪਿੱਛੇ ਪਏ ਆਕਾਸ਼ ਨਾਲ ਪਿਆਰ ਹੋ ਗਿਆ ਸੀ। ਰਿਤਿਕਾ ਆਪਣੇ ਮਾਪਿਆਂ ਨਾਲ ਵਿਆਹ ਦੀ ਗੱਲ ਕਰਦੀ ਹੈ, ਪਰ ਉਹ ਉਸ ਦਾ ਵਿਰੋਧ ਕਰਦੇ ਹਨ। ਉਹਨਾਂ ਦੇ ਮੁਤਾਬਿਕ ਮੁੰਡਾ ਠੀਕ ਪ੍ਰਵਿਰਤੀ ਦਾ ਨਹੀਂ ਸੀ, ਉਹ ਬੇਰੁਜ਼ਗਾਰ ਸੀ, ਗੁੱਸੇ ਵਾਲਾ ਸੀ ਅਤੇ ਕੋਈ ਕੰਮ ਨਹੀਂ ਕਰਦਾ ਸੀ। ਉਹ ਇੱਧਰ ਉੱਧਰ ਭਟਕਦਾ ਰਹਿੰਦਾ ਸੀ। ਉਸਨੇ ਰਿਤਿਕਾ ਨੂੰ ਖੁਸ਼ ਕਿਵੇਂ ਰੱਖਣਾ ਸੀ? ਇਸ ਲਈ ਮਾਪੇ ਵਿਆਹ ਲਈ ਰਾਜ਼ੀ ਨਹੀਂ ਹੁੰਦੇ। ਰਿਤਿਕਾ ਉਹਨਾਂ ਨੂੰ ਸਮਝਾਉਂਦੀ ਹੈ ਅਤੇ ਆਕਾਸ਼ ਦੀ ਰੇਲਵੇ ਦੀ ਨੌਕਰੀ ਬਾਰੇ ਗੱਲ ਦੱਸਦੀ ਹੈ। ਕੁਝ ਸਮੇਂ ਬਾਅਦ ਮਾਪਿਆਂ ਨੂੰ ਲੱਗਿਆ ਕਿ ਧੀ ਨੇ ਸੋਚ ਸਮਝ ਕੇ ਹੀ ਫੈਸਲਾ ਲਿਆ ਹੋਵੇਗਾ, ਇਸ ਲਈ ਉਹਨਾਂ ਨੂੰ ਮਜਬੂਰਨ ਇਹ ਵਿਆਹ ਲਈ ਮੰਨਣਾ ਪਿਆ। ਫਿਰ 2014 ਵਿੱਚ ਹੀ ਉਹਨਾਂ ਦਾ ਪੁਸ਼ਤੈਨੀ ਘਰ ਵਿੱਚੋਂ ਵਿਆਹ ਕਰ ਦਿੱਤਾ ਜਾਂਦਾ ਹੈ। ਮਾਪੇ ਇਸ ਵਿਆਹ ਤੋਂ ਖੁਸ਼ ਨਹੀਂ ਸਨ। ਵਿਆਹ ਤੋਂ ਬਾਅਦ ਆਕਾਸ਼ ਅਤੇ ਰਿਤਿਕਾ ਇਕੱਠੇ ਰਹਿਣ ਲੱਗ ਪਏ। ਪਹਿਲੇ 2 ਮਹੀਨੇ ਤੱਕ ਸਭ ਕੁਝ ਠੀਕ ਚੱਲ ਰਿਹਾ ਸੀ। ਫਿਰ ਰਿਤਿਕਾ ਨੂੰ ਪਤਾ ਲੱਗਦਾ ਹੈ ਕਿ ਆਕਾਸ਼ ਨੇ ਕੋਈ ਵੀ ਰੇਲਵੇ ਦੀ ਪ੍ਰੀਖਿਆ ਨਹੀਂ ਦਿੱਤੀ ਅਤੇ ਇਸ ਨੇ ਵਿਆਹ ਲਈ ਝੂਠ ਬੋਲਿਆ ਸੀ। ਰਿਤਿਕਾ ਨੇ BSc ਕੀਤੀ ਹੋਈ ਸੀ। ਆਪਣਾ ਘਰ ਚਲਾਉਣ ਲਈ ਮਜਬੂਰਨ ਇੱਕ ਸਕੂਲ ਵਿੱਚ ਅਧਿਆਪਕ ਦੀ ਨੌਕਰੀ ਕਰਨੀ ਪਈ। ਰਿਤਿਕਾ ਅੰਗਰੇਜ਼ੀ ਸਕੂਲ ਵਿੱਚ ਪੜ੍ਹੀ ਸੀ ਅਤੇ ਅੰਗਰੇਜ਼ੀ ਬਹੁਤ ਚੰਗੀ ਬੋਲਦੀ ਸੀ। ਉਹ ਹਸਮੁਖ ਅਤੇ ਮਿਲਣਸਾਰ ਕੁੜੀ ਸੀ। ਜਦੋਂ ਰਿਤਿਕਾ ਨੂੰ ਘਰ ਤੋਂ ਬਾਹਰ ਨਿਕਲ ਕੇ ਕੰਮ ਕਰਨਾ ਪਿਆ ਤਾਂ ਆਕਾਸ਼ ਉਸ ਉੱਤੇ ਸ਼ੱਕ ਕਰਨ ਲੱਗ ਪਿਆ। ਉਸ ਨੂੰ ਲੱਗਦਾ ਸੀ ਕਿ ਰਿਤਿਕਾ ਦਾ ਕਿਤੇ ਅਫੇਅਰ ਚੱਲ ਰਿਹਾ ਹੈ। ਇਸ ਕਰਕੇ ਦੋਵਾਂ ਵਿੱਚ ਬਹੁਤ ਝਗੜੇ ਹੋਣ ਲੱਗ ਪਏ। ਆਕਾਸ਼ ਕੋਈ ਕੰਮ ਧੰਦਾ ਨਹੀਂ ਕਰਦਾ ਸੀ, ਉਲਟਾ ਰਿਤਿਕਾ ਦੀ ਕਮਾਈ ਵੀ ਉਸ ਤੋਂ ਖੋਹ ਲੈਂਦਾ ਸੀ। ਬਹੁਤ ਮਿਹਨਤ ਕਰਨ ਦੇ ਬਾਵਜੂਦ ਰਿਤਿਕਾ ਮੁਸ਼ਕਿਲ ਨਾਲ ਆਪਣਾ ਖਰਚਾ ਚਲਾ ਪਾਉਂਦੀ ਸੀ, ਕਿਉਂਕਿ ਉਸਦਾ ਪਤੀ ਪੈਸੇ ਉਡਾ ਦਿੰਦਾ ਸੀ। ਇੱਕ ਵਾਰੀ ਤਾਂ ਆਕਾਸ਼ ਨੇ ਰਿਤਿਕਾ ਦੇ ਪੈਰ ਨੂੰ ਸਾੜਨ ਦੀ ਵੀ ਕੋਸ਼ਿਸ਼ ਕੀਤੀ ਸੀ, ਪਰ ਚੰਗਾ ਹੋਇਆ ਮਾਂ ਆਪਣੀ ਬੇਟੀ ਨੂੰ ਮਿਲਣ ਲਈ ਸਮੇਂ ਤੇ ਪੁੱਜ ਗਈ, ਨਹੀਂ ਤਾਂ ਰਿਤਿਕਾ ਦਾ ਪੈਰ ਸੜ ਗਿਆ ਹੁੰਦਾ। ਇਹਨਾਂ ਸਭ ਗੱਲਾਂ ਕਰਕੇ ਰਿਤਿਕਾ ਨੂੰ ਬਹੁਤ ਮਾਨਸਿਕ ਤਣਾਅ ਮਿਲ ਰਿਹਾ ਸੀ ਅਤੇ ਸਰੀਰਕ ਪੀੜਾ ਵੀ ਹੋ ਰਹੀ ਸੀ। ਉਹ ਆਪਣੇ ਘਰ ਵੀ ਨਹੀਂ ਜਾ ਸਕਦੀ ਸੀ, ਕਿਉਂਕਿ ਉਸਨੇ ਆਪਣੇ ਮਾਪਿਆਂ ਦੇ ਵਿਰੁੱਧ ਜਾ ਕੇ ਵਿਆਹ ਕੀਤਾ ਸੀ।
ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿਣ ਵਾਲੀ ਰਿਤਿਕਾ ਦੀ ਮੁਲਾਕਾਤ ਇੱਕ ਆਦਮੀ ਨਾਲ ਹੁੰਦੀ ਹੈ, ਜਿਸ ਦਾ ਨਾਮ ਵਿਪੁਲ ਅਗਰਵਾਲ ਸੀ। ਉਹ ਫਿਰੋਜ਼ਾਬਾਦ ਦਾ ਰਹਿਣ ਵਾਲਾ ਸੀ ਅਤੇ ਇੱਕ ਪ੍ਰਾਈਵੇਟ ਸਕੂਲ ਦੇ ਮੈਨੇਜਮੈਂਟ ਵਿੱਚ ਮੈਂਬਰ ਸੀ। ਉਸ ਦਾ ਵਿਆਹ ਹੋਇਆ ਹੋਇਆ ਸੀ। ਪਤਨੀ ਦੀਪਾਲੀ ਅਗਰਵਾਲ ਦੰਦਾਂ ਦੀ ਡਾਕਟਰ ਸੀ ਅਤੇ ਉਹਨਾਂ ਦਾ ਇੱਕ ਬੇਟਾ ਵੀ ਸੀ। ਰਿਤਿਕਾ ਦੀ ਵਿਪੁਲ ਨਾਲ ਮੁਲਾਕਾਤ ਫੇਸਬੁੱਕ ਤੇ ਹੋਈ ਸੀ। ਉਸਨੇ ਆਪਣੀ ਸਾਰੀ ਹਾਲਤ ਵਿਪੁਲ ਨੂੰ ਦੱਸ ਦਿੱਤੀ ਅਤੇ ਕਿਹਾ ਉਹ ਆਪਣੇ ਪਤੀ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਹੈ। ਵਿਪੁਲ ਨੇ ਦੋਸਤੀ ਦੇ ਨਾਤੇ ਰਿਤਿਕਾ ਨੂੰ ਕਿਹਾ ਕਿ ਉਹ ਫਿਰੋਜ਼ਾਬਾਦ ਆ ਜਾਵੇ ਅਤੇ ਉਹਦੇ ਸਕੂਲ ਵਿੱਚ ਅਧਿਆਪਕ ਬਣ ਜਾਵੇ। ਰਿਤਿਕਾ ਪਹਿਲਾਂ ਵੀ ਸਕੂਲ ਵਿੱਚ ਪੜ੍ਹਾਉਂਦੀ ਸੀ। ਇਹ ਗੱਲ ਰਿਤਿਕਾ ਨੂੰ ਠੀਕ ਲੱਗੀ। 2014 ਤੋਂ 4 ਸਾਲਾਂ ਤੱਕ ਪਤੀ ਦੇ ਜ਼ੁਲਮ ਸਹਿਣ ਤੋਂ ਬਾਅਦ ਰਿਤਿਕਾ 2018 ਵਿੱਚ ਆਪਣੇ ਸਹੁਰੇ ਛੱਡ ਕੇ ਫਿਰੋਜ਼ਾਬਾਦ ਆ ਗਈ। ਉਸਨੇ ਆਪਣੇ ਪਤੀ ਆਕਾਸ਼ ਨੂੰ ਇਹ ਨਹੀਂ ਦੱਸਿਆ ਕਿ ਉਹ ਘਰ ਛੱਡ ਰਹੀ ਹੈ। ਜਦੋਂ ਉਹ ਘਰ ਤੇ ਨਹੀਂ ਸੀ, ਰਿਤਿਕਾ ਨੇ ਘਰ ਛੱਡ ਦਿੱਤਾ। ਉਸ ਨੂੰ ਪਤਾ ਸੀ ਆਕਾਸ਼ ਕਦੇ ਵੀ ਉਸ ਨੂੰ ਘਰ ਛੱਡਣ ਨਹੀਂ ਦੇਵੇਗਾ, ਕਿਉਂਕਿ ਉਸ ਦੀ ਕਮਾਈ ਨਾਲ ਹੀ ਘਰ ਚੱਲਦਾ ਸੀ। ਰਿਤਿਕਾ ਕੰਮ ਕਰਦੀ ਸੀ ਅਤੇ ਆਕਾਸ਼ ਬੇਰੋਜ਼ਗਾਰ ਘੁੰਮਦਾ ਸੀ। ਜੇਕਰ ਰਿਤਿਕਾ ਨਹੀਂ ਰਹੀ ਤਾਂ ਉਸ ਦਾ ਖਰਚ ਕਿਵੇਂ ਚੱਲੇਗਾ? ਰਿਤਿਕਾ ਫਿਰੋਜ਼ਾਬਾਦ ਆ ਗਈ। ਵਿਪੁਲ ਨੇ ਆਪਣੀ ਦੋਸਤੀ ਨਿਭਾਈ ਅਤੇ ਉਸ ਨੂੰ ਸਕੂਲ ਵਿੱਚ ਨੌਕਰੀ ਦਵਾ ਦਿੱਤੀ। ਉੱਥੇ ਆਕਾਸ਼ ਗੁੱਸੇ ਵਿੱਚ ਆਪਣੀ ਪਤਨੀ ਰਿਤਿਕਾ ਨੂੰ ਲੱਭਣ ਲੱਗ ਪਿਆ। ਰਿਤਿਕਾ ਨੂੰ ਲੱਗਿਆ ਕਿ ਜੇਕਰ ਉਸਨੇ ਉਸ ਨੂੰ ਲੱਭ ਲਿਆ ਤਾਂ ਉਹ ਉਸ ਨੂੰ ਮਾਰ ਦੇਵੇਗਾ, ਕਿਉਂਕਿ ਪਹਿਲਾਂ ਵੀ ਉਸ ਦਾ ਪੈਰ ਸਾੜਨ ਦੀ ਕੋਸ਼ਿਸ਼ ਕੀਤੀ ਗਈ ਸੀ ਅਤੇ ਮਾਰ ਕੁੱਟ ਤਾਂ ਆਕਾਸ਼ ਕਰਦਾ ਨਹੀਂ ਸੀ। ਕਿਤੇ ਉਹ ਮੇਰੇ ਮਾਪਿਆਂ ਦੇ ਜ਼ਰੀਏ ਇੱਥੇ ਨਾ ਆ ਜਾਵੇ, ਇਸ ਲਈ ਰਿਤਿਕਾ ਨੇ ਆਪਣੇ ਮਾਪਿਆਂ ਨਾਲ ਵੀ ਸਾਰੇ ਸੰਪਰਕ ਤੋੜ ਲਏ। ਆਕਾਸ਼ ਰਿਤਿਕਾ ਦੇ ਮਾਪਿਆਂ ਨੂੰ ਵੀ ਤੰਗ ਕਰਦਾ ਸੀ ਰਿਤਿਕਾ ਬਾਰੇ ਜਾਣਕਾਰੀ ਪ੍ਰਾਪਤ ਕਰਨ ਲਈ। ਉਸੇ ਸਮੇਂ ਕਿਤੋਂ ਆਕਾਸ਼ ਨੂੰ ਵਿਪੁਲ ਬਾਰੇ ਵੀ ਪਤਾ ਲੱਗ ਗਿਆ। ਉਸ ਨੂੰ ਲੱਗ ਰਿਹਾ ਸੀ ਕਿ ਰਿਤਿਕਾ ਦਾ ਵਿਪੁਲ ਨਾਲ ਅਫੇਅਰ ਚੱਲ ਰਿਹਾ ਹੈ। ਰਿਤਿਕਾ ਨੂੰ ਡਰ ਲੱਗਣ ਲੱਗਾ ਕਿ ਕਿਤੇ ਉਸ ਦਾ ਪਤੀ ਇੱਥੇ ਨਾ ਆ ਜਾਵੇ। ਇਸ ਤੋਂ ਬਾਅਦ ਰਿਤਿਕਾ ਅਤੇ ਵਿਪੁਲ ਫਿਰੋਜ਼ਾਬਾਦ ਛੱਡ ਕੇ ਆਗਰਾ ਆ ਗਏ। ਆਗਰੇ ਦੇ ਤਾਜਗੰਜ ਇਲਾਕੇ ਵਿੱਚ ਹਾਲ ਹੀ ਵਿੱਚ ਇੱਕ ਨਵੀਂ ਸੁਸਾਇਟੀ ਬਣੀ ਸੀ, ਓਮ ਸ਼੍ਰੀ ਪਲੇਟੀਨਮ ਅਪਾਰਟਮੈਂਟ। ਇੱਥੇ ਵਿਪੁਲ ਨੇ ਇੱਕ ਫਲੈਟ 13,000 ਰੁਪਏ ਪ੍ਰਤੀ ਮਹੀਨੇ ਦੇ ਕਿਰਾਏ ਤੇ ਲੈ ਲਿਆ। ਵਿਪੁਲ ਨੂੰ ਪਹਿਲਾਂ ਰਿਤਿਕਾ ਨਾਲ ਹਮਦਰਦੀ ਸੀ, ਪਰ ਹੌਲੀ-ਹੌਲੀ ਉਸ ਨੂੰ ਵੀ ਰਿਤਿਕਾ ਨਾਲ ਪਿਆਰ ਹੋ ਗਿਆ। ਹਾਲਾਂਕਿ ਵਿਪੁਲ ਵੀ ਵਿਆਹਿਆ ਹੋਇਆ ਸੀ, ਉਸ ਦੀ ਪਤਨੀ ਅਤੇ ਇੱਕ ਬੇਟਾ ਵੀ ਸੀ। ਰਿਤਿਕਾ ਨੂੰ ਵੀ ਇੱਕ ਵਧੀਆ ਜੀਵਨ ਸਾਥੀ ਮਿਲ ਗਿਆ ਸੀ, ਜਿਸ ਨਾਲ ਉਹ ਆਪਣਾ ਦੁੱਖ ਦਰਦ ਸਾਂਝਾ ਕਰ ਸਕਦੀ ਸੀ। ਇਹ ਦੋਵੇਂ ਉਸੇ ਫਲੈਟ ਵਿੱਚ ਲਿਵਿੰਗ ਵਿੱਚ ਰਹਿਣ ਲੱਗ ਪਏ। ਇੱਥੇ ਆਉਣ ਦੀ ਵਜ੍ਹਾ ਨਾਲ ਰਿਤਿਕਾ ਦਾ ਟੀਚਿੰਗ ਦਾ ਕੰਮ ਵੀ ਛੁੱਟ ਗਿਆ। 2017 ਵਿੱਚ ਉਸਨੇ ਥੋੜ੍ਹੇ ਬਹੁਤੇ ਆਪਣੇ ਖਰਚੇ ਲਈ ਪੈਸੇ ਕਮਾਉਣੇ ਸ਼ੁਰੂ ਕਰ ਦਿੱਤੇ। ਉਸ ਨੂੰ ਇਹ ਵੀ ਡਰ ਸੀ ਕਿ ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਦੀ ਵਜ੍ਹਾ ਨਾਲ ਆਕਾਸ਼ ਕਿਤੇ ਉਸ ਦਾ ਪਤਾ ਨਾ ਲਗਾ ਲਵੇ।
ਪਰ ਫਿਰ ਵੀ ਮਜਬੂਰਨ ਰਿਤਿਕਾ ਨੂੰ ਇੱਥੇ ਐਕਟਿਵ ਰਹਿਣਾ ਪੈਂਦਾ ਸੀ। ਵਿਪੁਲ ਵੀ ਹੁਣ ਇੱਥੇ ਹੀ ਰਹਿਣ ਲੱਗ ਪਿਆ, ਪਰ ਉਹ ਹਰ ਰੋਜ਼ ਸਵੇਰੇ ਆਪਣੇ ਸਕੂਲ ਜਾਂਦਾ ਤੇ ਸ਼ਾਮ ਤੱਕ ਫਲੈਟ ਵਿੱਚ ਵਾਪਸ ਆਉਂਦਾ ਸੀ। ਰਿਤਿਕਾ ਨੇ ਕੋਰਟ ਵਿੱਚ ਆਪਣੇ ਪਤੀ ਤੋਂ ਤਲਾਕ ਲੈਣ ਦੀ ਅਰਜ਼ੀ ਲਾਈ ਅਤੇ 50 ਲੱਖ ਦੀ ਮੰਗ ਵੀ ਕੀਤੀ। ਰਿਤਿਕਾ ਨੇ ਆਪਣੇ ਪਤੀ ਦੇ ਬਹੁਤ ਜ਼ੁਲਮ ਸਹੇ ਸਨ, ਕਿਉਂਕਿ ਉਹ ਉਸ ਨੂੰ ਮਾਨਸਿਕ ਅਤੇ ਸਰੀਰਕ ਤੌਰ ਤੇ ਤੰਗ ਕਰਦਾ ਸੀ। ਇਸ ਲਈ ਉਸਨੇ ਤਲਾਕ ਦੇ ਨਾਲ 50 ਲੱਖ ਰੁਪਏ ਦੀ ਮੰਗ ਕੀਤੀ। ਇਸ ਗੱਲ ਨੇ ਆਕਾਸ਼ ਦੇ ਦਿਮਾਗ ਵਿੱਚ ਗੁੱਸਾ ਭਰ ਦਿੱਤਾ। ਹੁਣ ਉਸ ਨੂੰ ਕਿਸੇ ਵੀ ਤਰੀਕੇ ਨਾਲ ਰਿਤਿਕਾ ਨੂੰ ਲੱਭਣਾ ਸੀ। ਇਸ ਲਈ ਉਸਨੇ ਸੋਸ਼ਲ ਮੀਡੀਆ ਤੇ ਅੰਦਰੂਨੀ ਜਾਣਕਾਰੀ ਪ੍ਰਾਪਤ ਕਰਨੀ ਸ਼ੁਰੂ ਕੀਤੀ ਕਿ ਤਲਾਕ ਦੇ ਕਾਗਜ਼ ਕਿਹੜੇ ਪਤੇ ਤੋਂ ਭੇਜੇ ਗਏ ਸਨ। ਕਈ ਤਰੀਕਿਆਂ ਤੇ ਸੂਤਰਾਂ ਦੇ ਜ਼ਰੀਏ ਉਸਨੇ ਰਿਤਿਕਾ ਬਾਰੇ ਪਤਾ ਲਗਾ ਲਿਆ ਕਿ ਰਿਤਿਕਾ ਆਗਰੇ ਦੇ ਤਾਜਗੰਜ ਇਲਾਕੇ ਵਿੱਚ ਸ਼੍ਰੀ ਓਮ ਪਲੇਟੀਨਮਾ ਦੇ 404 ਨੰਬਰ ਫਲੈਟ ਵਿੱਚ ਰਹਿੰਦੀ ਹੈ। ਕੋਈ ਵੀ ਅਣਜਾਣ ਵਿਅਕਤੀ ਬਿਲਡਿੰਗ ਵਿੱਚ ਆਸਾਨੀ ਨਾਲ ਨਹੀਂ ਜਾ ਸਕਦਾ। ਉੱਥੇ ਸਿਕਿਉਰਿਟੀ ਗਾਰਡ ਸਵਾਲ ਕਰਦੇ ਹਨ ਕਿ ਤੁਸੀਂ ਕਿੱਥੋਂ ਆਏ ਹੋ ਅਤੇ ਕਿਸ ਨੂੰ ਮਿਲਣਾ ਹੈ। ਉਹ ਰਜਿਸਟਰੀ ਵਿੱਚ ਐਂਟਰੀ ਕਰਦੇ ਹਨ, ਕਿਹੜਾ ਵਿਅਕਤੀ ਕਿੰਨੇ ਵਜੇ ਆਇਆ ਅਤੇ ਕਿੰਨੇ ਵਜੇ ਗਿਆ। ਵੱਡੀਆਂ ਅਤੇ ਆਲੀਸ਼ਾਨ ਸੁਸਾਇਟੀਆਂ ਵਿੱਚ ਗਾਰਡ ਅਕਸਰ ਉਸ ਫਲੈਟ ਵਿੱਚ ਫੋਨ ਕਰਦੇ ਹਨ ਜਿਸ ਵਿਅਕਤੀ ਨੂੰ ਮਿਲਣ ਆਉਣ ਵਾਲਾ ਹੋਵੇ। ਜੇਕਰ ਉਸ ਫਲੈਟ ਦੇ ਰਹਿਣ ਵਾਲੇ ਦੀ ਇਜਾਜ਼ਤ ਹੁੰਦੀ ਹੈ ਤਾਂ ਹੀ ਗਾਰਡ ਆਉਣ ਵਾਲੇ ਵਿਅਕਤੀ ਨੂੰ ਅੰਦਰ ਜਾਣ ਦਿੰਦੇ ਹਨ। ਆਕਾਸ਼ ਨੂੰ ਇਹ ਸਭ ਕੁਝ ਪਤਾ ਸੀ। ਇਸਨੇ ਇਸ ਦਾ ਹੱਲ ਕੱਢਣ ਲਈ ਪੂਰਾ ਪਲਾਨ ਬਣਾਇਆ। ਸਭ ਤੋਂ ਪਹਿਲਾਂ ਉਸਨੇ ਕਾਜਲ ਅਤੇ ਸੁਸ਼ੀਲਾ ਦੋ ਔਰਤਾਂ ਨੂੰ ਆਪਣੇ ਪਲਾਨ ਵਿੱਚ ਸ਼ਾਮਿਲ ਕੀਤਾ। ਇਹ ਔਰਤਾਂ ਉਸਦੇ ਆਸ-ਪਾਸ ਰਹਿਣ ਵਾਲੀਆਂ ਸੀ। ਫਿਰ ਉਸਨੇ ਦੋ ਮੁੰਡਿਆਂ ਨੂੰ ਵੀ ਇਸ ਪਲਾਨ ਵਿੱਚ ਲੈ ਲਿਆ। ਇਹਨਾਂ ਵਿੱਚੋਂ ਇੱਕ ਉਸਦਾ ਦੋਸਤ ਸੀ ਜਿਸ ਦਾ ਨਾਮ ਚੇਤਨ ਸੀ ਅਤੇ ਉਹ ਸਮਾਨ ਡਿਲੀਵਰੀ ਕਰਨ ਵਾਲਾ ਸੀ। ਚੇਤਨ ਨੇ ਆਪਣੇ ਦੋਸਤ ਅਨਵਰ ਨੂੰ ਵੀ ਇਸ ਵਿੱਚ ਸ਼ਾਮਿਲ ਕਰ ਲਿਆ। ਅਨਵਰ ਮਜ਼ਦੂਰੀ ਕਰਦਾ ਸੀ। ਇਸ ਤਰੀਕੇ ਨਾਲ ਦੋ ਮੁੰਡੇ ਵੀ ਉਸਦੇ ਨਾਲ ਹੋ ਗਏ। ਆਕਾਸ਼ ਨੇ ਸਭ ਨੂੰ ਆਪਣਾ ਆਪਣਾ ਰੋਲ ਸਮਝਾ ਦਿੱਤਾ ਅਤੇ ਉਹਨਾਂ ਨੂੰ ਹੱਥਕੜੀਆਂ ਤੇ ਰੱਸੀਆਂ ਦੇ ਦਿੱਤੀਆਂ। ਇਸ ਸਮਾਨ ਨੂੰ ਉਹਨਾਂ ਨੇ ਇਸ ਤਰੀਕੇ ਨਾਲ ਛੁਪਾ ਕੇ ਰੱਖਿਆ ਤਾਂ ਜੋ ਕਿਸੇ ਨੂੰ ਕੁਝ ਪਤਾ ਨਾ ਲੱਗੇ। 24 ਜੂਨ 2022 ਦੀ ਸਵੇਰ 10:30 ਵਜੇ ਆਕਾਸ਼ ਦੋ ਔਰਤਾਂ ਅਤੇ ਦੋ ਮੁੰਡਿਆਂ ਨੂੰ ਲੈ ਕੇ ਆਗਰਾ ਦੇ ਇਸ ਅਪਾਰਟਮੈਂਟ ਵਿੱਚ ਆ ਗਿਆ। ਇੱਥੇ ਮੁੰਨਾ ਨਾਮ ਦਾ ਇੱਕ ਗਾਰਡ ਸੀ। ਉਸਨੇ ਉਹਨਾਂ ਤੋਂ ਪੁੱਛਿਆ ਕਿ ਕਿੱਥੇ ਜਾਣਾ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ 601 ਫਲੈਟ ਵਿੱਚ ਜਾਣਾ ਹੈ। ਗਾਰਡ ਨੇ ਦੇਖਿਆ ਕਿ ਦੋ ਔਰਤਾਂ ਵੀ ਨਾਲ ਹਨ। ਉਸ ਨੂੰ ਲੱਗਾ ਕਿ ਇਹ ਕੋਈ ਪਰਿਵਾਰ ਦੇ ਜਾਣ ਪਹਿਚਾਣ ਵਾਲੇ ਲੋਕ ਹਨ, ਇਸ ਲਈ ਉਹਨਾਂ ਉੱਤੇ ਸ਼ੱਕ ਕਰਨ ਦਾ ਕੋਈ ਕਾਰਨ ਨਹੀਂ ਸੀ। ਫਿਰ ਉਹਨਾਂ ਨੂੰ ਲਿਫਟ ਵਿੱਚ ਜਾਣ ਦਿੱਤਾ। ਬਜਾਏ 6ਵੀਂ ਮੰਜ਼ਿਲ ਤੇ ਜਾਣ ਦੇ ਉਹ ਚੌਥੀ ਮੰਜ਼ਿਲ ਤੇ ਆਏ, ਜਿੱਥੇ 404 ਨੰਬਰ ਫਲੈਟ ਸੀ, ਜਿੱਥੇ ਰਿਤਿਕਾ ਰਹਿੰਦੀ ਸੀ। ਉਸ ਸਮੇਂ ਵਿਪੁਲ ਆਪਣੇ ਕੰਮ ਤੇ ਜਾਣ ਲਈ ਤਿਆਰ ਹੋ ਰਿਹਾ ਸੀ। ਆਕਾਸ਼ ਨੇ ਆਪਣੇ ਨਾਲ ਆਈਆਂ ਔਰਤਾਂ ਨੂੰ ਅੱਗੇ ਕੀਤਾ ਅਤੇ ਡੋਰ ਬੈਲ ਵਜਾਈ। ਰਿਤਿਕਾ ਨੇ ਦਰਵਾਜ਼ਾ ਖੋਲ੍ਹਿਆ ਅਤੇ ਸਾਹਮਣੇ ਆਕਾਸ਼ ਨੂੰ ਖੜ੍ਹਾ ਦੇਖਿਆ।
ਦਰਵਾਜ਼ੇ ਨੂੰ ਧੱਕਾ ਦੇ ਕੇ ਦੋਵੇਂ ਔਰਤਾਂ ਅੰਦਰ ਦਾਖਲ ਹੋ ਗਈਆਂ। ਰਿਤਿਕਾ ਨੂੰ ਕਮਰੇ ਵਿੱਚ ਲਿਜਾਇਆ ਗਿਆ ਅਤੇ ਉਸ ਦੀ ਪਿਟਾਈ ਕੀਤੀ ਗਈ। ਵਿਪੁਲ ਵੀ ਦੂਸਰੇ ਕਮਰੇ ਵਿੱਚੋਂ ਬਾਹਰ ਆ ਰਿਹਾ ਸੀ। ਆਕਾਸ਼ ਅਤੇ ਚੇਤਨ ਉਸ 'ਤੇ ਟੁੱਟ ਪਏ। ਉਹ ਰੱਸੀਆਂ ਲੈ ਕੇ ਆਏ ਸਨ, ਜਿਨ੍ਹਾਂ ਨਾਲ ਉਹਨਾਂ ਨੇ ਵਿਪੁਲ ਦੇ ਹੱਥ ਤੇ ਪੈਰ ਬੰਨ੍ਹ ਦਿੱਤੇ ਅਤੇ ਉਸ ਨੂੰ ਬਾਥਰੂਮ ਵਿੱਚ ਬੰਦ ਕਰ ਦਿੱਤਾ। ਹੁਣ ਉਹ ਰਿਤਿਕਾ ਦੇ ਕੋਲ ਆਏ। ਚਾਰਾਂ ਨੇ ਮਿਲ ਕੇ ਰਿਤਿਕਾ ਨੂੰ ਬੰਨ੍ਹ ਦਿੱਤਾ। ਉਸ ਦੌਰਾਨ ਕਾਫੀ ਹੰਗਾਮਾ ਹੋਇਆ ਅਤੇ ਸਾਰਾ ਘਰ ਉਲਟ-ਪੁਲਟ ਹੋ ਗਿਆ। ਕੁਝ ਸਮੇਂ ਬਾਅਦ ਕੁਝ ਭਾਰੀ ਚੀਜ਼ਾਂ ਦੇ ਡਿੱਗਣ ਦੀ ਆਵਾਜ਼ ਗਾਰਡ ਨੂੰ ਸੁਣਾਈ ਦਿੱਤੀ। ਆਵਾਜ਼ ਬਹੁਤ ਤੇਜ਼ ਸੀ, ਜਿਸ ਕਰਕੇ ਆਲੇ-ਦੁਆਲੇ ਦੇ ਲੋਕ ਵੀ ਆਪਣੇ ਘਰਾਂ ਤੋਂ ਬਾਹਰ ਨਿਕਲ ਆਏ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਹੋ ਰਿਹਾ ਹੈ। ਗਾਰਡ ਨੇ ਪਹਿਲਾਂ ਗੇਟ ਬੰਦ ਕਰ ਦਿੱਤਾ ਅਤੇ ਉਸ ਸਥਾਨ ਵੱਲ ਗਿਆ ਜਿੱਥੇ ਆਵਾਜ਼ ਆਈ ਸੀ। ਸਾਰੇ ਲੋਕ ਉੱਥੇ ਜਾ ਪਹੁੰਚੇ। ਉਹਨਾਂ ਨੇ ਦੇਖਿਆ ਕਿ ਉੱਥੇ ਇੱਕ ਕੁੜੀ ਡਿੱਗੀ ਪਈ ਸੀ। ਉਸਦੇ ਹੱਥ ਪੈਰ ਬੰਨ੍ਹੇ ਹੋਏ ਸਨ ਅਤੇ ਇੱਕ ਆਦਮੀ ਉਸ ਨੂੰ ਰੱਸੀਆਂ ਤੋਂ ਆਜ਼ਾਦ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਦੂਸਰਾ ਆਦਮੀ ਇਸ ਸਾਰੀ ਘਟਨਾਕ੍ਰਮ ਨੂੰ ਵੀਡੀਓ ਵਿੱਚ ਰਿਕਾਰਡ ਕਰ ਰਿਹਾ ਸੀ ਅਤੇ ਦੋ ਔਰਤਾਂ ਉੱਥੇ ਖੜ੍ਹੀਆਂ ਸਨ। ਲੋਕ ਸਮਝ ਗਏ ਕਿ ਕੀ ਹੋਇਆ ਹੈ। ਫੌਰਨ ਹੀ ਭੀੜ ਉਹਨਾਂ ਵੱਲ ਵਧੀ। ਆਕਾਸ਼ ਅਤੇ ਉਸਦੇ ਸਾਥੀਆਂ ਨੇ ਜਦੋਂ ਭੀੜ ਦੇਖੀ ਤਾਂ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਗੇਟ ਤਾਂ ਗਾਰਡ ਨੇ ਪਹਿਲਾਂ ਹੀ ਬੰਦ ਕਰ ਦਿੱਤਾ ਸੀ। ਭੀੜ ਨੇ ਦੋ ਔਰਤਾਂ ਅਤੇ ਇੱਕ ਆਦਮੀ ਨੂੰ ਫੜ ਲਿਆ। ਚੇਤਨ ਅਤੇ ਅਨਵਰ ਇੱਥੋਂ ਭੱਜ ਗਏ। ਤਿੰਨਾਂ ਲੋਕਾਂ ਨੂੰ ਫੜਿਆ ਗਿਆ ਤੇ ਦੋ ਭੱਜਣ ਵਿੱਚ ਕਾਮਯਾਬ ਰਹੇ। ਫੌਰਨ ਹੀ ਪੁਲਿਸ ਨੂੰ ਫੋਨ ਕੀਤਾ ਗਿਆ। ਤਾਜਗੰਜ ਪੁਲਿਸ ਮੌਕੇ ਤੇ ਪਹੁੰਚੀ ਅਤੇ ਦੋ ਔਰਤਾਂ ਅਤੇ ਇੱਕ ਆਦਮੀ ਨੂੰ ਗ੍ਰਿਫਤਾਰ ਕਰ ਲਿਆ। ਬਾਡੀ ਨੂੰ ਪੋਸਟਮਾਰਟਮ ਲਈ ਭੇਜਿਆ ਗਿਆ। ਗਾਰਡ ਤੋਂ ਪਤਾ ਲੱਗਾ ਕਿ ਇਹ ਲੋਕ 6ਵੇਂ ਫਲੋਰ ਤੇ ਗਏ ਸਨ। ਉੱਥੇ ਇੱਕ ਅਪਾਰਟਮੈਂਟ ਵਿੱਚੋਂ ਕਿਸੇ ਦੇ ਚੀਕਣ ਦੀ ਆਵਾਜ਼ ਆ ਰਹੀ ਸੀ। ਇਸ ਤੋਂ ਬਾਅਦ ਦਰਵਾਜ਼ਾ ਖੁੱਲ੍ਹ ਗਿਆ। ਇਸੇ ਅਪਾਰਟਮੈਂਟ ਦੇ ਬਾਥਰੂਮ 'ਚੋਂ ਕਿਸੇ ਦੀ ਆਵਾਜ਼ ਆ ਰਹੀ ਸੀ। ਬਾਥਰੂਮ ਦਾ ਦਰਵਾਜ਼ਾ ਖੋਲ੍ਹਿਆ ਗਿਆ ਤਾਂ ਅੰਦਰ ਵਿਪੁਲ ਬੰਨ੍ਹਿਆ ਪਿਆ ਸੀ। ਉਸਨੇ ਅੰਦਰ ਪਈ ਵਾਈਪਰ ਵਰਗੀ ਚੀਜ਼ ਨਾਲ ਬਾਥਰੂਮ ਦੀ ਬਾਹਰੀ ਖਿੜਕੀ ਦਾ ਕੱਚ ਤੋੜ ਦਿੱਤਾ ਸੀ ਤਾਂ ਜੋ ਉਸਦੀ ਆਵਾਜ਼ ਬਾਹਰ ਤੱਕ ਪਹੁੰਚ ਸਕੇ। ਵਿਪੁਲ ਨੇ ਪੁਲਿਸ ਨੂੰ ਦੱਸਿਆ ਕਿ ਉਸ ਨੂੰ ਆਦਮੀਆਂ ਨੇ ਬਾਥਰੂਮ ਵਿੱਚ ਬੰਦ ਕਰ ਦਿੱਤਾ ਅਤੇ ਉਸ ਨੂੰ ਸਿਰਫ ਚੀਕਾਂ ਸੁਣਾਈ ਦੇ ਰਹੀਆਂ ਸਨ। ਉਹ ਉਸ ਕੁੜੀ ਨਾਲ ਲਗਭਗ 1.5 ਸਾਲ ਤੋਂ ਬਿਨਾਂ ਵਿਆਹ ਦੇ ਲਿਵਿੰਗ ਦੇ ਰਿਸ਼ਤੇ ਵਿੱਚ ਰਹਿ ਰਿਹਾ ਸੀ। ਰਿਤਿਕਾ ਦੇ ਪੋਸਟਮਾਰਟਮ 'ਚੋਂ ਪਤਾ ਲੱਗਿਆ ਕਿ ਉਸ ਦੀਆਂ ਪਸਲੀਆਂ ਟੁੱਟ ਗਈਆਂ ਸਨ ਅਤੇ ਰੀੜ੍ਹ ਦੀ ਹੱਡੀ ਦੇ ਕੋਲ ਖੂਨ ਜੰਮ ਗਿਆ ਸੀ, ਜਿਸ ਕਾਰਨ ਉਸ ਦੀ ਮੌਤ ਹੋਈ। ਉਸ ਦੇ ਡਿੱਗਣ ਦਾ ਮੰਜ਼ਰ ਸੀਸੀਟੀਵੀ ਵਿੱਚ ਵੀ ਕੈਦ ਹੋ ਗਿਆ। ਪੁਲਿਸ ਨੇ ਤਿੰਨਾਂ ਨੂੰ ਥਾਣੇ ਵਿੱਚ ਲਿਆਂਦਾ ਅਤੇ ਪੁੱਛਤਾਛ ਸ਼ੁਰੂ ਕੀਤੀ। ਇਸ ਤੋਂ ਬਾਅਦ ਕਈ ਨਵੀਆਂ ਥਿਊਰੀਆਂ ਸਾਹਮਣੇ ਆਈਆਂ। ਆਕਾਸ਼ ਬੇਰੁਜ਼ਗਾਰ ਸੀ ਅਤੇ ਝੂਠ ਬੋਲ ਕੇ ਰਿਤਿਕਾ ਨਾਲ ਵਿਆਹ ਕੀਤਾ ਸੀ। ਉਸਦੀ ਪਤਨੀ ਦੇਖਣ ਵਿੱਚ ਬਹੁਤ ਸੁੰਦਰ ਸੀ। ਜੇ ਉਹ ਕਿਸੇ ਨਾਲ ਗੱਲ ਵੀ ਕਰ ਲੈਂਦੀ ਸੀ ਤਾਂ ਆਕਾਸ਼ ਉਸ ਉੱਤੇ ਸ਼ੱਕ ਕਰਦਾ ਸੀ, ਜਿਸ ਕਾਰਨ ਉਹਨਾਂ ਵਿਚਕਾਰ ਲੜਾਈ ਹੁੰਦੀ ਸੀ। ਇਹਨਾਂ ਲੜਾਈਆਂ ਤੋਂ ਤੰਗ ਆ ਕੇ ਰਿਤਿਕਾ ਨੇ ਘਰ ਛੱਡ ਦਿੱਤਾ ਤੇ ਕਿਸੇ ਹੋਰ ਆਦਮੀ ਨਾਲ ਲਿਵਿੰਗ ਦੇ ਰਿਸ਼ਤੇ ਵਿੱਚ ਰਹਿਣ ਲੱਗੀ।
ਇਸ ਗੱਲ ਤੇ ਆਕਾਸ਼ ਨੂੰ ਬਹੁਤ ਗੁੱਸਾ ਆਇਆ ਅਤੇ ਉਸਨੇ ਬਦਲਾ ਲੈ ਕੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਬਿਲਡਿੰਗ ਤੋਂ ਨੀਚੇ ਸੁੱਟ ਦਿੱਤਾ ਗਿਆ। ਅਗਲੀ ਥਿਊਰੀ ਆਈ ਕਿ ਪਤਨੀ ਨੇ ਡਿਵੋਰਸ ਫਾਈਲ ਕੀਤਾ ਸੀ, ਜਿਸ ਵਿੱਚ 50 ਲੱਖ ਦੀ ਮੰਗ ਵੀ ਕੀਤੀ ਗਈ ਸੀ। ਪਤੀ ਬੇਰੋਜ਼ਗਾਰ ਸੀ, ਉਸ ਨੂੰ ਪੈਸੇ ਕਿੱਥੋਂ ਮਿਲਣੇ ਸਨ? ਪਤਨੀ ਕਿਸੇ ਹੋਰ ਨਾਲ ਲਿਵਿੰਗ ਵਿੱਚ ਰਹਿ ਰਹੀ ਸੀ। ਪਤੀ ਨੇ ਸੋਚਿਆ ਕਿ ਜੇ ਇਹ ਸਬੂਤ ਲਿਆਏ ਜਾਣ ਕਿ ਉਸਦੀ ਪਤਨੀ ਕਿਸੇ ਹੋਰ ਨਾਲ ਰਹਿੰਦੀ ਹੈ, ਤਾਂ ਉਸਨੂੰ 50 ਲੱਖ ਨਹੀਂ ਦੇਣੇ ਪੈਣਗੇ, ਕਿਉਂਕਿ ਉਸਦਾ ਕਿਸੇ ਹੋਰ ਨਾਲ ਅਫੇਅਰ ਹੋਣ ਕਾਰਨ ਹੀ ਉਹ ਡਿਵੋਰਸ ਦੇ ਰਹੀ ਹੈ। ਪਤੀ ਨੇ ਇੱਕ ਯੋਜਨਾ ਬਣਾਈ, ਜਿਸ ਵਿੱਚ ਦੋ ਔਰਤਾਂ ਅਤੇ ਦੋ ਆਦਮੀਆਂ ਨੂੰ ਸ਼ਾਮਿਲ ਕੀਤਾ। ਔਰਤਾਂ ਇਸ ਲਈ ਕਿ ਕੋਈ ਨਾ ਕਹਿ ਸਕੇ ਕਿ ਉਹ ਸਬੂਤ ਲੈਣ ਗਏ ਸਨ ਜਾਂ ਬਦਲਾ ਲੈਣ ਗਏ ਸਨ। ਰੱਸੀਆਂ ਇਸ ਲਈ ਤਾਂ ਕਿ ਦੋਵਾਂ ਨੂੰ ਬੰਨ੍ਹ ਕੇ ਵੀਡੀਓ ਬਣਾਈ ਜਾ ਸਕੇ ਕਿ ਉਹ ਇਸੇ ਆਦਮੀ ਨਾਲ ਪਿਛਲੇ 1.5 ਸਾਲ ਤੋਂ ਰਹਿ ਰਹੀ ਹੈ। ਚੇਤਨ ਨੇ ਆਕਾਸ਼ ਦਾ ਫੋਨ ਵੀ ਲਿਆ ਸੀ ਤਾਂ ਕਿ ਵੀਡੀਓ ਬਣਾਈ ਜਾ ਸਕੇ, ਪਰ ਸਿਚੁਏਸ਼ਨ ਅਜਿਹੀ ਹੋ ਗਈ ਕਿ ਵੀਡੀਓ ਬਣ ਨਹੀਂ ਪਾਈ। ਬਾਅਦ ਵਿੱਚ ਜਦੋਂ ਚੇਤਨ ਭੱਜ ਗਿਆ ਤਾਂ ਆਕਾਸ਼ ਅਤੇ ਰਿਤਿਕਾ ਦੇ ਫੋਨ ਵੀ ਲੈ ਲਏ। ਇਹ ਲੋਕ ਸਬੂਤ ਲੈਣ ਗਏ ਸਨ, ਨਾ ਕਿ ਕਤਲ ਕਰਨ, ਇਹਨਾਂ ਦਾ ਕਹਿਣਾ ਸੀ। ਬਾਅਦ ਵਿੱਚ ਚੇਤਨ ਅਤੇ ਅਨਵਰ ਵੀ ਪੁਲਿਸ ਦੀ ਗ੍ਰਿਫਤ ਵਿੱਚ ਆ ਗਏ। ਜਾਂਚ ਵਿੱਚ ਹੋਰ ਖੁਲਾਸੇ ਹੁੰਦੇ ਹਨ। ਰਿਤਿਕਾ ਦੀ ਇੱਕ ਨਿੱਜੀ ਡਾਇਰੀ ਮਿਲਦੀ ਹੈ, ਜਿਸ ਵਿੱਚ ਵਿਪੁਲ ਦੀ ਪਤਨੀ ਦੀਪਾਲੀ ਅਗਰਵਾਲ ਅਤੇ ਉਸਦੇ ਪਰਿਵਾਰ ਦਾ ਜ਼ਿਕਰ ਕੀਤਾ ਗਿਆ ਸੀ। ਇਹ ਲੋਕ ਰਿਤਿਕਾ ਨੂੰ ਪਰੇਸ਼ਾਨ ਕਰਦੇ ਸਨ, ਝੂਠੀਆਂ ਫੋਟੋਆਂ ਵਾਇਰਲ ਕਰਨ ਦੀ ਧਮਕੀ ਦਿੰਦੇ ਸਨ। ਇਹ ਇਸ ਲਈ ਸੀ ਕਿਉਂਕਿ ਵਿਪੁਲ ਅਗਰਵਾਲ ਉਸਦੇ ਨਾਲ ਲਿਵਿੰਗ ਵਿੱਚ ਰਹਿ ਰਿਹਾ ਸੀ। ਆਕਾਸ਼ ਵਿਪੁਲ ਨੂੰ ਬਲੈਕਮੇਲ ਵੀ ਕਰਦਾ ਸੀ ਕਿ ਉਹ ਇਸ ਦੀ ਪਤਨੀ ਨੂੰ ਦੱਸ ਦੇਵੇਗਾ ਕਿ ਤੁਹਾਡਾ ਅਫੇਅਰ ਚੱਲ ਰਿਹਾ ਹੈ। ਉਸਨੇ ਇਸ ਤੋਂ ਪੈਸੇ ਵੀ ਲਏ ਸਨ। 10 ਅਗਸਤ 2022 ਤੱਕ ਪੁਲਿਸ ਨੇ ਦੀਪਾਲੀ ਨੂੰ ਵੀ ਗ੍ਰਿਫਤਾਰ ਕਰ ਲਿਆ। ਦੀਪਾਲੀ ਨੇ ਕੋਰਟ ਵਿੱਚ ਬੇਲ ਦੀ ਅਰਜ਼ੀ ਦਿੱਤੀ, ਪਰ ਕੋਰਟ ਨੇ ਇਸ ਨੂੰ ਖਾਰਿਜ ਕਰ ਦਿੱਤਾ। ਆਕਾਸ਼ ਦੇ ਪਰਿਵਾਰ ਵਾਲੇ ਰਿਤਿਕਾ ਦੇ ਮਾਤਾ-ਪਿਤਾ ਕੋਲ ਆ ਕੇ ਕੇਸ ਵਾਪਸ ਲੈਣ ਦੀ ਧਮਕੀ ਦੇ ਰਹੇ ਸਨ। ਫਿਰ ਮਾਤਾ-ਪਿਤਾ ਨੇ ਇਹਨਾਂ ਦੇ ਖਿਲਾਫ ਵੀ ਥਾਣੇ ਵਿੱਚ ਮੁਕੱਦਮਾ ਦਰਜ ਕਰਵਾ ਦਿੱਤਾ। ਅਜੇ ਤੱਕ ਇਸ ਕੇਸ ਦੀ ਜਾਂਚ ਜਾਰੀ ਹੈ। ਸਾਰੇ ਸਬੂਤ ਸਾਹਮਣੇ ਹੋਣ ਦੇ ਬਾਵਜੂਦ ਫੈਸਲਾ ਨਹੀਂ ਹੋ ਪਾ ਰਿਹਾ। ਇਸ ਕੇਸ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਿਓ। ਚੈਨਲ ਉੱਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।